ਤੋ ਪਹਿਲੇ ਸਰਪੰਚ ਸਾਹਿਬ ਦਾ ਸਤਜੀ ਦਾ ਅਮੰਟੀ ਜੀ ਦਾ ਔਰ ਸਾਡੇ ਬ੍ਰਦਰ ਅਕਸ਼ੇਰ ਦਾ ਤੋਂ ਜੀ ਜੀ ਦਾ ਵੀ ਬਹੁਤ ਸ਼ੁਕਰੀਆ ਦਾ ਕਰਨਾ ਕਿ ਉਹਨਾਂ ਨੇ ਸਾਰੇ ਮੈਂਬਰ ਸਾਹਿਬ ਪੂਰੀ ਪੰਚਾਇਤ ਸਾਨੂੰ ਜੁਆਇਨ ਕੀਤੀ ਹੈ ਔਰ ਮੈਂ ਆਮ ਆਦਮੀ ਪਾਰਟੀ ਦੀ ਜਿਹੜੀ ਨੀਤੀਆਂ ਨੂੰ ਦੇਖ ਕੇ ਜਿਹੜੀ ਕ੍ਰਾਈਮ ਦੇ ਰਿਲੇਟਿਡ ਜਾਂ ਡਲ ਪੁਆਇੰਟ ਹਨੀ ਬੜੀ ਚੀਜ਼ਾਂ ਨੂੰ ਦੇਖ ਕੇ ਔਰ ਸਿਰਫ ਪਿੰਡ ਵਾਲਿਆਂ ਦੀ ਭਲਾਈ ਵਾਸਤੇ ਹੈ ਛੱਡ ਕੇ ਗਏ ਸੀ 2022 ਚਾਵਾਦੀ ਪਾਰਟੀ ਦਾ ਸਾਥ ਦਿੱਤਾ ਮਗਰ 3 ਸਾਲ ਬਾਅਦ ਜਦੋਂ ਇਹਨਾਂ ਨੇ ਦੇਖਿਆ ਕਿ ਅਸੀਂ ਜੋ ਸੁਪਨਾ ਲੈ ਕੇ ਗਏ ਸੀ ਉਹ ਸੁਪਨਾ ਨਹੀਂ ਪੂਰਾ ਹੋ ਸਕਿਆ ਲੋਕਾਂ ਦਾ ਉਲਟਾ ਧੱਕੇ ਹੋਏ ਡੈਲਫੈਂਡ ਦੇ ਨਾਮ ਤੇ ਨਿਲ ਹੋਇਆ ਤੇ ਇਸ ਕਰਕੇ ਵਾਪਸ ਹੈ ਮੈਂ ਬਹੁਤ ਸ਼ੁਕਰੀਆਦਾ ਕਰਨਾ ਚਾਹਤੀ ਹਾਂ ਸਾਥੀ ਜੀਓ ਕਿ ਇਹ ਸਾਨੂੰ ਜੁਆਇਨ ਕੀਤੀ ਹੈ ਪੰਚਾਇਤ ਤੇ ਮੈਂ ਵਾਅਦਾ ਕਰਨਾ ਜਿਸ ਤਰ੍ਹਾਂ ਸਾਡਾ ਕੰਮ ਕਰਨ ਦਾ ਤਰੀਕਾ ਹੈ ਮੇਰਾ ਕੰਮ ਕਰਨ ਦਾ ਤਰੀਕਾ ਹੈ ਤੇ ਜੇ ਇਹ ਪੰਚਾਇਤ ਨੇ ਵਿਸ਼ਵਾਸ ਦਿਵਾਇਆ ਹੈ 1.5 ਸਾਲ ਬਾਅਦ ਸਾਡੀ ਸਰਕਾਰ ਜ਼ਰੂਰ ਬਣੇਗੀ ਤੇ ਅਸੀਂ ਪਿੰਡ ਦਾ ਪੂਰਾ ਧਿਆਨ ਰੱਖਾਂਗੇ ਪਲੱਸ ਮੈਂਬਰ ਆਫ ਪਾਰਲੀਮੈਂਟ ਸਾਡੇ ਗੁਰਦਾਸਪੁਰ ਤੋਂ ਹੈ ਔਰ ਜੋ ਵੀ ਹਜੇ ਵੀ ਸੈਂਟਰਲ ਗਵਰਨਮੈਂਟ ਦੀ ਸਕੀਮਸ ਹੈ ਜਾਂ ਸਟੇਟ ਵੱਲੋਂ ਯਸੀ ਕੁਝ ਪਿੰਡ ਦੀ ਡਵੈਲਪਮੈਂਟ ਕਰ ਸਕਾਂਗੇ ਅਸੀਂ ਮਿਲ ਕੇ ਜ਼ਰੂਰ ਕਰਾਂਗੇ ਇੱਕ ਵਾਰੀ ਸਰਪੰਚ ਸਾਹਿਬ ਦਾ ਪੂਰੇ ਮੈਂਬਰਸ ਦਾ ਔਰ ਮੌਂਟੀ ਜੀ ਦਾ ਸਾਰੀ ਟੀਮ ਦਾ ਜੋ ਵੀ ਜੁਆਇਨ ਕਿਤੇ ਨੇ ਮੈਂ ਸਭ ਦਾ ਨਾਮ ਨਹੀਂ ਲੈ ਰਿਹਾ ਬਹੁਤ ਬਹੁਤ ਸ਼ੁਕਰੀਆ ਦਾ ਕਰਨਾ ਔਰ ਜਿਹੜੀਆਂ ਮੁੱਖ ਕਮੀਆਂ ਜਿਹੜੀਆਂ ਔਰ ਮੰਗਾਂ ਨੇ ਜਿਹੜੀਆਂ ਤੁਹਾਨੂੰ ਲੋਕਾਂ ਨੂੰ ਤੁਹਾਨੂੰ ਲੱਗਦੀਆਂ ਨੇ ਦੇਖੋ ਸਭ ਤੋਂ ਪਹਿਲੇ ਤੇ ਕ੍ਰਾਈਮ ਤੋਂ ਪਰੇਸ਼ਾਨ ਨੇ ਲੋਕ ਜ਼ੀਰੋ ਡੈਲਪੁਆਇੰਟ ਤੋਂ ਪਰੇਸ਼ਾਨ ਨੇ ਲੋਕ ਔਰ ਤੁਹਾਨੂੰ ਪਤਾ ਹੀ ਇਸ ਇਲਾਕੇ ਚ ਇਲੀਗਲ ਮਾਈਨਿੰਗ ਦਾ ਬੜਾ ਸਰਕਾਰੀ ਜ਼ਮੀਨਾ ਪੁੱਟੀ ਜਾਂਦੇ ਨੇ ਔਰ ਤੋਂ ਪਰੇਸ਼ਾਨ ਨੇ ਲੋਕ ਤੇ ਮੈਂ ਸਤੋਹਰਾਂ ਨੂੰ ਕਿਹਾ ਇਹ ਵਾਅਸ਼ ਚੁੱਕਦੇ ਨੇ ਤੇ ਉਹ ਵਾਅਸ਼ ਦਵਾਂਦੇ ਨੇ ਤੇ ਮੈਂ ਇਹਨਾਂ ਨੂੰ ਬੜਾ ਕਲੀਅਰ ਕਿਹਾ ਕਿ ਸਰਕਾਰੀ ਜ਼ਮੀਨਾ ਜਾਂ ਫੋਰੈਸਟ ਹੈ ਮ ਆਪਣੇ ਟਾਈਮ ਵੀ ਬੜਾ ਪਾਰਟਿਕੂਲਰ ਸੀ ਆਪਣੀ ਵਾਅਸ਼ ਚੁੱਕਣ ਤੇ ਕਿਰਕ ਲੋਕਾਂ ਕੋ ਘਬਰਾਉਣਾ ਅਸੀਂ ਇਹਨਾਂ ਦੇ ਨਾਲ ਖੜੇ ਆ ਔਰ ਇਹ ਇਲੀਗਲ ਕੰਮ ਨਹੀਂ ਹੋਣ ਦਵਾਂਗੇ ਔਰ ਲੋਕਾਂ ਦਾ ਤੇ ਪਿੰਡ ਦਾ ਤੇ ਇਲਾਕੇ ਦੀ ਡਵੈਲਪਮੈਂਟ ਤੇ ਕੰਮ ਕਰਾ। ಗ್ರಾಮ ਪੰਚਾਇਤ ਨੋਈ ਤੋਂ ਅਸੀਂ ਜਿਸ ਆਸਾ ਦੇ ਨਾਲ ਜਿਸ ਉਮੀਦ ਦੇ ਨਾਲ ਆਮ ਪਾਰਟੀ ਨਾਲ ਜੁੜੇ ਸੀ ਪਰ ਉਸ ਸਾਡੇ ਨਾਲ ਉਲਟਾ ਧੱਕਾ ਹੋਇਆ। ਉਸ ਧੱਕੇ ਤੋਂ ਪਰੇਸ਼ਾਨ ਹੋ ਕੇ ਪਿੰਡ ਦੀ ਡਵੈਲਪਮੈਂਟ ਰੁਕ ਗਈ ਇਹਦੇ ਨਾਲ ਕਾਫੀ ਲੋਕ ਪਰੇਸ਼ਾਨ ਨੇ। دہشت ਚ ਨੇ ਜੋ ਕ੍ਰਾਈਮ ਹੋ ਰਹੇ ਨੇ ਔਰ ਜੋ ਵੀ ਬੰਦੇ ਕ੍ਰਾਈਮਰ ਨੇ ਉਹ ਪਿੰਡ ਵਿੱਚ ਹੈਵੀ ਹੋ ਰਹਿਣਾ ਤੇ ਪ੍ਰਸ਼ਾਸਨ ਸ਼ਾਸਨ ਸਾਡਾ ਕੋਈ ਸਾਥ ਨਹੀਂ ਦੇ ਰਿਹਾ ਇਸ ਕਰਕੇ ਅਸੀਂ ਜਦ ਪ੍ਰਸ਼ਾਸਨ ਸ਼ਾਸਨ ਸਾਡਾ ਸਾਥ ਹੀ ਨਹੀਂ ਦੇ ਰਿਹਾ ਆਵਾਜ਼ ਨਹੀਂ ਸਾਡੀ ਚੁੱਕ ਰੇ ਇਸ ਤੋਂ ਪ੍ਰੇਸ਼ਾਨ ਹੋ ਕੇ ਅਸੀਂ ਅੱਜ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ ਔਰ ਅਸੀਂ ਉਮੀਦ ਕਰਦੇ ਹਾਂ ਵੀ ਸਭ ਤੋਂ ਵੀ ਇੱਕ ਆਸਾ ਦੀ ਉਮੀਦ ਨਾਲ ਵੀ ਸਾਡੀ ਜਰੂਰ ਸੁਣਨਗੇ ਔਰ ਇਸੇ ਉਮੀਦ ਨਾਲ ਅਸੀਂ ਪਾਰਟੀ ਜੋ ਕਿੰਨਾ ਉਮੀਦਵਾਰ ਨਾਲ ਤੁਸੀਂ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਜੁਆਇਨ ਕੀਤੀ ਹੁਣ ਜਿਹੜੀ ਛੱਡ ਦਿੱਤੀ ਆਮ ਆਦਮੀ ਪਾਰਟੀ ਦੇਖੋ ਜੀ ਸਟਾਰਟਿੰਗ ਦੇ ਵਿੱਚ ਉਹਨਾਂ ਜ਼ਮੀਨਾਂ ਦੇ ਕਬਜ਼ੇ ਛਡਵਾਏ ਸਨ ਉਸ ਉਮੀਦ ਨਾਲ ਅਸੀਂ ਜੁੜੇ ਵੀ ਹੋ ਸਕਦਾ ਸਾਡੇ ਪਿੰਡ ਦੇ ਵਿੱਚ ਵੀ ਕਾਫੀ ਸਾਾਮਲਾਟ ਜ਼ਮੀਨ ਹੈ ਉਹ ਲੋਕਾਂ ਦੱਬੀ ਹੋਈ ਹੈ ਔਰ ਇਲੀਗਲ ਮਾਈਨਿੰਗ ਕਰਦੇ ਪਏ ਨੇ ਅਸੀਂ ਇਹ ਸੋਚਦੇ ਪਿਓ ਜ਼ਮੀਨ ਛਡੋ ਜਾਏਗੀ ਉਸ ਜ਼ਮੀਨ ਦਾ ਜੋ ਕਿਰਾਇਆ ਆਏਗਾ ਰੈਂਟਾ ਕੋਦੇ ਨਾਲ ਹੀ ਗਰੀਬਾਂ ਦਾ ਭਲਾ ਕਰ ਸਕਾਂਗੇ ਕਿਉਂਕਿ ਕਾਫੀ ਲੋਕੀ ਇੱਥੇ ਇਦਾਂ ਦੇ ਨੇ ਮਜਬੂਰ ਨੇ ਜਿਹੜੇ ਆਪਣਾ ਇਲਾਜ ਨਹੀਂ ਕਰਾ ਸਕਦੇ ਧੀ ਪੈਣ ਨੂੰ ਪੜਾ ਨਹੀਂ ਸਕਦੇ ਵਿਆਹ ਨਹੀਂ ਕਰਾ ਸਕਦੇ ਘਰ ਨਹੀਂ ਪਾ ਸਕਦੇ ਇਹ ਜਿਹੜਾ ਕੰਮ ਹੁੰਦਾ ਹੈ ਇਸ ਸਮਾਜੀ ਕੰਮ ਇਹ ਪਿੰਡ ਦੀ ਆਮਦਨ ਚ ਹੁੰਦਾ ਹੈ ਸਰਕਾਰੀ ਗ੍ਰਾਂਟ ਚ ਨਹੀਂ ਹੁੰਦਾ ਜਦ ਪਿੰਡ ਦੀ ਆਮਦਨ ਦੀ ਅਸੀਂ ਉਮੀਦ ਲੈ ਕੇ ਜੁੜ ਗਏ ਨਾਲ ਕਿ ਹੋ ਸਕਦਾ ਸਾਡੇ ਪਿੰਡ ਦੀ ਜ਼ਮੀਨ ਵੀ ਸੁੱਟ ਜਾਏ ਔਰ ਅਸੀਂ ਪਿੰਡ ਦਾ ਭਲਾ ਕਰ ਸਕੀਏ ਪਰ ਉਮੀਦ ਤੋਂ ਅਸੀਂ ਬਿਲਕੁਲ ਫਿਸਲ ਗਏ ਔਰ ਅੱਗੇ ਤੋਂ ਉਮੀਦ ਵੀ ਹੈ ਨਹੀਂ ਸਾਡੀ ਕੋਈ ਰਾਹਤ ਮਿਲੀ ਸਰਕਾਰ ਬਣਨ ਤੋਂ ਬਿਲਕੁਲ ਕੋਈ ਰਾਹਤ ਨਹੀਂ ਮਿਲੀ ਜੀ ਸਾਨੂੰ ਤੁਹਾਡੀ ਜੋ ਉਮੀਦ ਕੀਤੀ ਉਹ ਉਮੀਦ ਹੀ ਸਾਡੀ ਪਾਣੀ ਫਿਰ ਗਿਆ ਜੀ ਕੀ ਮੁੱਖ ਮੰਗਾਂ ਜਿਹੜੀਆਂ ਪਿੰਡ ਦੀਆਂ ਨੇ ਜਿਹੜੀ ਤੁਸੀਂ ਆਸ ਕਰਕੇ ਕਾਂਗਰਸ ਪਾਰਟੀ ਜੁਆਇਨ ਕੀਤੀ ਪਿੰਡ ਦੀਆਂ ਮੁੱਖ ਮੰਗਾਂ ਹੀ ਆ ਜੀ ਸਪਿੰਡ ਨਾਲ ਜੋ ਹੁਣ ਤੱਕਾ ਹੋ ਰਿਹਾ ਹੈ ਉਹ ਸਾਡੀ ਸੁਣੀ ਨਹੀਂ ਜਾ ਰਹੀ ਜੇ ਅਸੀਂ ਆਵਾਜ਼ ਚੁੱਕਦੇ ਆ ਤੇ ਆਵਾਜ਼ ਦੱਬੀ ਜਾਂਦੀ ਹੈ ਸਾਡੀ ਠੀਕ ਮੇਨ ਮੁੱਦਾ ਹੀ ਹੈ ਜੀ ਪੂਰਾ ਪਿੰਡਾਂ ਚ ਸ਼ਾਮਲ ਹੋਇਆ ਪੂਰਾ ਪਿੰਡ ਸ਼ਾਮਲ ਹੈ ਜੀ ਠੀਕ ਠੀਕ ਹਾਂ ਜੀ